ਅੱਜ ਇੰਨੀ ਠੰਡ, ਇੰਨਾ ਕੋਹਰਾ ਪਿਆ ਹੋਇਆ ਵੀ ਦੇਖੋ, ਜਿਵੇਂ ਮੀਂਹ ਪਿਆ ਹੁੰਦਾ। ਤੇ ਧੁੰਦ ਪੂਰੀ ਹੈ। ਪਹਿਲਾਂ ਆਪਾਂ ਗਰਾਊਂਡ 'ਚ ਜਾਣਾ, ਫਿਰ ਉੱਪਰ ਖੁੱਡੇ ਬਣ ਰਹੇ ਆ, ਉਹ ਅੱਜ ਟਾਕੀਆਂ ਟੂਕੀਆਂ ਫਿੱਟ ਹੋਣਗੀਆਂ। ਧੁੰਦ ਦੇਖੋ। ਤੇ ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਭਾਊ ਸਾਜਰੇ ਸਾਜਰੇ ਰੇਤਾ ਢੋ ਰਿਹਾ ਕੋਠੇ ਪਰ ਨੂੰ, ਮਾਮਾ ਪਿੱਛੇ ਪਿੱਛੇ ਉਹਦਾ ਪੈੜ ਦੱਬਦਾ ਆਉਂਦਾ ਹੈ। ਚਲੋ ਪਹਿਲਾਂ ਚੱਲਦੇ ਆਂ ਗਰਾਊਂਡ 'ਚ ਆਪਾਂ। ਆਪਾਂ ਪਹੁੰਚ ਗਏ ਬਾਈ ਗਰਾਊਂਡ 'ਚ ਤੇ ਕੰਮ ਚੱਲ ਰਿਹਾ। ਅੱਜ ਆਹ ਹੱਟ ਤਿਆਰ ਕਰਾਂਗੇ, ਉਧਰਲੀ ਹੋ ਗਈ ਰੈਡੀ, ਹੋ ਜਾਂਦਾ ਹੋਇਆ ਦਿਖਾਉਣਾ ਤੁਹਾਨੂੰ। ਧੁੰਦ ਦੇਖ ਲਓ, ਉਸ ਕੋਹਰਾ ਦੇਖੋ ਅੱਜ, ਆਹ ਦੇ ਲੈ। ਖੰਜੂਰਾਂ ਵੀ ਚੱਲ ਪਈਆਂ, ਹੋ ਗਈਆਂ ਹਰੀਆਂ। ਆਹ ਦੇਖੋ, ਪਾਣੀ ਰਾਤ ਪਾ ਕੇ ਗਏ ਤੇ ਜਿਹੜਾ ਚੱਲਦਾ ਕੰਮ। ਪਹੁੰਚ ਗਏ ਬਾਈ ਘਰ। ਭਾਊ ਨੇ ਨਵਾਂ ਜੁਗਾੜ ਲਾਇਆ, ਦੇਖੋ, ਸਿਲੰਡਰ ਰੱਖ ਕੇ ਇੱਟਾਂ ਵਿੱਚ ਢੋ ਕੇ ਸਿੱਧਾ ਸਿਰ ਤੇ ਹੈ ਬਾਊ। ਮਾਮਾ ਉੱਪਰ ਆ? ਠੀਕ ਆ, ਚਲੋ ਚੱਲਦੇ ਆ ਉੱਪਰ ਨੂੰ, ਦਿਖਾਉਣੇ ਆ ਤੁਹਾਨੂੰ ਖੁੱਡਿਆਂ ਦਾ ਕੰਮ ਚੱਲਦਾ, ਠੀਕ ਹੈ। ਕਬੂਤਰ ਤਾਂ ਕੱਢ ਨਹੀਂ ਹੋਣੇ ਬਾਹਰ ਮੇਰੇ ਹਿਸਾਬ ਨਾਲ। ਚਲੋ ਕੋਈ ਨਹੀਂ, ਉੱਪਰ ਨੂੰ ਚੱਲਦੇ ਆ ਪਹਿਲਾਂ। ਜਿਵੇਂ ਰਾਂਝਾ ਨਹੀਂ ਖੜਾ ਹੁੰਦਾ, ਆਇਓਂ ਲੱਗਦਾ ਹੈ। ਬੈਠੀ ਤੂੰ ਰੱਖਦੀ ਢੇਰੀ ਤੇ। ਚਲੋ ਬਈ, ਚੱਲਦੇ ਆ ਉੱਪਰ ਹੁਣ। ਧੁੰਦੇ ਬਹੁਤ ਆ ਨਾ ਅੱਜ। ਮਾਨ ਸਾਹਿਬ, ਮਾਨ ਸਾਹਿਬ ਖੜੇ ਨੇ, ਉਹ ਦੇਖੋ। ਮਾਨ ਸਾਹਿਬ ਅੰਦਰ ਹੋ ਗਿਆ, ਮਾਨ ਸਾਹਿਬ ਸੰਗਦੇ ਨੇ। ਲਓ ਜੀ, ਪਹੁੰਚ ਗਏ। ਹੁਣ ਇਧਰੋਂ ਰਦਾ ਸ਼ੁਰੂ ਕਰੀ ਆਹੀ। ਬਸ ਠੀਕ ਆ, ਚਣਾਈ ਤਾਂ ਹੋ ਜੂ ਅੱਜ। ਸਮਾਨ ਰਲਾਇਆ ਪਿਆ, ਉਹ ਐਡਵਾਂਸ ਹੈ ਮਾਲ। ਮਾਮਾ ਕਾਹਤੇ ਗਿਆ ਥੱਲੇ?
ਬਾਂਸ ਲੈਣ ਭੇਜੇ, ਬਾਂਸ ਪਾਉਣਾ ਉੱਥੇ।
ਅੱਛਾ, ਉੱਥੇ ਇੱਟਾਂ ਕੱਢਣ ਨੂੰ। ਇੱਟਾਂ ਕੱਢ ਦੇਣੀਆਂ ਬਾਈ ਉੱਥੇ ਕਬੂਤਰ ਬੈਠਣ ਨੂੰ। ਖੁੱਡਿਆਂ 'ਚ ਨਵਾਂ ਹੀ ਕੰਮ ਕਰਨਾ ਅਸੀਂ ਐਤਕੀ। ਆਪਾਂ ਨੇ ਬਾਈ ਜਿਹੜੀਆਂ ਇੱਟਾਂ ਬਾਹਰ ਕੱਢਣੀਆਂ ਨੇ ਕਬੂਤਰ ਬੈਠਣ ਨੂੰ, ਉਹ ਕਰਤਾ ਕੰਮ ਕੈਂਸਲ। ਆਪਾਂ ਬਣੇ ਬਣਾਏ ਸਟੈਂਡ ਲੈ ਕੇ ਆਵਾਂਗੇ ਇਹਨਾਂ ਦੇ। ਡੈਕੋਰੇਸ਼ਨ ਕਰਨੀ ਆਪਾਂ ਨੇ ਪੂਰੀ ਖੁੱਡਿਆਂ ਦੀ। ਇੱਕ ਉਹ ਬਾਹੀ ਮਿਲ ਗਈ ਸਾਨੂੰ, ਉਹ ਸ਼ਾਇਦ ਪਾ ਲਈ ਅਸੀਂ ਵਿਚਾਲੇ। ਠੀਕ ਆ, ਬਾਕੀ ਦੇਖਦੇ ਹਾਂ ਹੁਣ ਸਿਸਟਮ। ਐਨੇ 'ਚ ਭਾਊ ਨੇ ਇੱਕ ਗੇੜਾ ਲਾ ਲੈਣਾ ਤਾਂ ਇੱਟਾਂ ਦਾ ਨਾ, ਜਿੰਨੇ ਝਾਕ ਕਰਕੇ ਆਇਆ ਕੰਮ। ਕਬੂਤਰ ਤਾਂ ਅੰਦਰ ਨੇ ਹਲੇ ਸਾਰੇ ਹੀ। ਮੈਂ ਕਹਿੰਦਾ ਕਬੂਤਰਾਂ ਨੂੰ ਖੋਰਾ ਉਰੀ ਇਕੱਠਾ ਹੋ ਜਾਣਾ ਇੱਟਾਂ ਦਾ ਹੀ, ਹੈ ਨਾ, ਪਰ ਇਹ ਪਾ ਨਹੀਂ ਸਕਦੇ। ਹਾਂ, ਉੱਥੇ ਟੂਟੀ ਲਵਾਉਣੀ ਹਲੇ ਟੈਂਕੀ ਨੂੰ। ਟੈਂਕੀ ਸਾਲੀ ਹਾਲਤ ਦੇਖ ਲਓ ਕਿਹੋ ਜਿਹੀ ਵੀ ਹੈ, ਟਾਈਲਾਂ ਲਵਾ ਦੇਣੀ ਇਹਨੂੰ ਆਪਾਂ ਨੇ ਆਲੇ ਦੁਆਲੇ। ਰੋਸ਼ਨਦਾਨ ਰੱਖਣ ਦੀ ਆ ਗਈ ਬਈ ਵਾਰੀ ਹੁਣ। ਇੱਥੇ ਆਊਗਾ ਹੁਣ ਨਾ ਸੈਂਟਰ 'ਚ ਇੱਥੇ ਹੀ ਆਉਂਦਾ ਤਾਂ ਪੰਜ ਇੱਟਾਂ, ਪੰਜ, ਹਾਂ, 11 ਇੱਟਾਂ ਦਾ ਹੈ। ਦੇ ਤਾਂ 11 ਇੱਟਾਂ ਦਾ ਹੀ ਹੈ ਨਾ। Okay report.
ਠੀਕ ਹੈ। 1, 2, 3, 4, 5। 1, 2, 3, 4, 5। ਹਾਂ, ਬਸ ਇੱਥੇ ਕੀ ਆਉਂਦਾ। ਓਕੇ ਰਿਪੋਰਟ। ਬਾਈ ਭਾਊ ਨੂੰ ਬਾਲੇ ਦੇਖਣ ਭੇਜਿਆ, ਉਹ ਪਏ ਨੇ ਬਾਲੇ ਵੀਰੇ ਵਾਲੇ ਕੋਠੇ ਤੇ। ਤੇ ਉਹ ਫਿਰਦਾ ਭਾਊ, ਪਾਰ ਕਰਕੇ ਜਾਊਗਾ ਇੱਧਰ ਨੂੰ। ਆਪਾਂ ਨੇ ਸੋਚਿਆ ਲੈਂਟਰ ਨਹੀਂ ਪਾਉਣਾ, ਕਿਉਂਕਿ ਜੇ ਲੈਂਟਰ ਪਾਉਣੇ ਆ, ਮਿਸਤਰੀ ਸਾਹਿਬ ਕਹਿੰਦੇ 20 ਦਿਨ ਲੈਂਟਰ ਰਹੂਗਾ, ਫੇਰ ਖੋਲਾਂਗੇ। ਉਹ ਹਿਸਾਬ ਨਾਲ ਤਾਂ ਬਚੇ ਆਪਣੇ ਬਹੁਤ ਖਰਾਬ ਹੋ ਜਾਣਗੇ ਜਦ ਨੂੰ। ਆਪਾਂ ਇੱਟ ਬਾਲਾ ਪਾ ਦੇਣਾ। ਬਾਕੀ ਆਹ ਬਾਲਾ ਲਿਆਂਦਾ, ਆ ਤਾਂ ਗਿਆ ਸੈੱਟ। ਆਪਣੇ ਆਂਢ ਗੁਆਂਢ 'ਚ ਬਾਲੇ ਹੀ ਬਾਲੇ ਪਏ ਆ, ਜਿੰਨੇ ਮਰਜ਼ੀ ਚੋਰੀ ਕਰ ਲਈਏ। ਆਹ ਪਏ ਆ ਦੇਖੋ, ਆਹ ਦੇਖੋ ਜੱਸੀ ਉਹਨਾਂ ਦੇ। ਕਰਾਂਗੇ, ਆਏਂ ਨਹੀਂ ਛੱਡਦੇ, ਆਏਂ ਨਹੀਂ ਛੱਡਦੇ ਵੀਰੇ। ਸਾਰੇ ਆਲੇ ਦੁਆਲੇ ਗਵਾਂਢੀਆਂ ਦੇ ਬਾਲੇ ਚੋਰੀ ਕਰ ਲੈਣੇ ਆਪਾਂ। ਹੈਗੇ ਤੇਰੇ ਏਡੇ? ਲਓ ਵੀ ਬਾਲੇ ਭਾਊ ਚੱਕ ਲਿਆ ਆ ਹੋਰ। ਪਹਿਲਾਂ ਦੇਖ, ਦੇਖ ਤਾਂ ਤੇਰੇ ਜਿੰਨੇ ਉੱਚੇ ਹੈਗੇ। ਛੋਟੇ ਨੇ ਤਾਂ, ਛੋਟੇ ਨੇ। ਆ ਸਾਰੇ ਏਡੇ ਏਡੇ ਆ।
ਅਰੇ ਬੜੇ ਨੇ।
ਬੜਾ ਦੇਖ ਕੋਈ। ਆ ਤਾਂ ਝੁਕਿਆ ਹੋਇਆ। ਹਾਂ, ਆ ਲੰਬਾ ਆ ਪਰਲਾ। ਨਵਾਂ ਆਇਆ। ਨਹੀਂ, ਛੋਟੇ ਹੀ ਨੇ।
ਸ਼ਾਇਦ ਆਏ।
ਚੱਲ ਕੋਈ ਨਹੀਂ, ਨਵੇਂ ਲੈ ਆਉਣੇ ਆ ਯਾਰ ਜੀ।
ਲੈ ਲੈ ਤੂੰ ਆਈ ਨਹੀਂ।
ਚੱਲ ਕੋਈ ਨਹੀਂ। ਮਿਸਤਰੀ ਸਾਹਿਬ ਗਏ ਬਾਈ ਰੋਟੀ ਖਾਣ, ਤੇ ਮੈਂ ਕਿਹਾ ਜਦ ਨੂੰ ਚੱਲ ਕਬੂਤਰਾਂ ਵਾਲਾ ਆਪਾਂ ਕੰਮ ਕਰ ਲਈਏ ਹਨਾ, ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਭਾਊ ਵਿਚਾਰਾ ਆਪਣਾ ਮੈਸਾਂ ਦਾ ਕੰਮ ਨਿਬੇੜਨ ਲੱਗ ਗਿਆ ਜਦ ਨੂੰ। ਗਰਮ ਪਾਣੀ ਲਿਆਂਦਾ ਆਪਾਂ ਨੇ। ਉਹ ਖੜ ਜਾ, ਤੈਨੂੰ ਵੀ ਕੱਢਦਾ ਸਾਲਾ, ਚੈਂ ਚੈਂ ਲਾਈ ਐ। ਆਪਾਂ ਚਲੋ ਪਹਿਲਾਂ ਮੈਨੂੰ ਜਿੰਦਾ ਜਿੰਦਾ ਖੋਲਣ ਦਿਓ, ਦਾਣਾ ਪਾਣੀ ਪਾ ਕੇ ਫੇਰ ਮਿਲਦਾ। ਕਣਕ ਨਹੀਂ ਸੀ ਬਾਈ ਉਧਰ ਧੋਤੀ ਹੋਈ, ਤੇ ਕਣਕ ਲੈ ਕੇ ਚੱਲਦੇ ਆ। ਮਿਕਸ ਦਾਣੇ ਤਾਂ ਪਾ ਤੇ, ਕਾਕਟੇਲ ਕੱਢਦਾ ਬਾਹਰ। ਉਹ ਭਗਤਾ ਰੁਕ ਜਾ, ਲੈ ਪਹਿਲਾਂ ਤੈਨੂੰ ਮੈਂ ਪਾਵਾਂ। ਇੱਕ ਮਿੰਟ, ਲੈ ਖਾ, ਖਾ ਲਾ ਜਿੰਨੀ ਖਾਣੀ ਹੈ। ਚਲੋ ਪਹਿਲਾਂ ਪਾ ਦਈਏ ਯਾਰ। ਦਾਣਾ ਪਾਣੀ ਡਨ ਹੈ ਬਾਈ। ਕਾਕਟੇਲ ਦਾ ਤਾਂ ਹੋ ਗਿਆ। ਆ ਦਾਣੇ ਕੁਝ ਥੋੜੇ ਜਿਹੇ ਛੱਡਤੇ ਮੈਂ, ਮਿਕਸ ਦਾਣੇ, ਗਰਮ ਪਾਣੀ ਤੇ ਇੱਧਰ ਟਰੇ 'ਚ ਦਾਣੇ। ਹੁਣ ਆਪਾਂ ਪਹਿਲਾਂ ਇਹਨਾਂ ਨੂੰ ਭਗਤਾਂ ਨੂੰ ਖੋਲ ਦਈਏ ਯਾਰ। ਖੜ ਜਾਓ, ਖੜ ਜਾਓ, ਬੱਚਾ ਦੇਖ ਲਈਏ ਪਹਿਲਾਂ ਤੁਹਾਡਾ ਵੀ ਸੈੱਟ ਹੈ। ਐਨ ਓਕੇ ਆ ਬਾਈ ਹਲੇ ਤੱਕ ਤਾਂ, ਬਸ ਠੰਡ ਤੋਂ ਬਚਿਆ ਰਹੇ। ਖੜ ਜਾਓ, ਖੜ, ਆ ਹੀ ਜਾਓ। ਆਜੋ, ਆਜੋ, ਆਜੋ। ਆ ਗਏ, ਆ ਗਏ, ਆ ਗਏ, ਆ ਗਏ। ਓਕੇ ਰਿਪੋਰਟਾਂ ਨੇ ਬਾਈ। ਕਬੂਤਰ ਨਿਕਲੇ ਸਾਰੇ ਬਾਹਰ। ਆ ਕਿਵੇਂ ਨਿਕਲਿਆ? ਸ਼ਾਖਾ ਲੱਗ ਗਏ ਦਾਣੇ ਚੁਗਣ।
ਚਲੋ ਬਾਈ, ਖਾਣ ਦੋ ਦਾਣਾ ਪਾਣੀ ਇਹਨਾਂ ਨੂੰ, ਫੇਰ ਮਿਲਦੇ ਆ। ਟਰੈਕਟਰ ਭੇਜਤਾ ਵੀ ਆਪਾਂ ਜਸਕਰਨ ਨੂੰ ਲੈ ਕੇ ਇੱਟਾਂ ਲੈਣ, ਟਾਇਲ ਇੱਟਾਂ ਜਿਹੜੀਆਂ ਆਪਾਂ ਉੱਪਰ ਫਰਸ਼ ਪਾਉਣਾ। ਨੂਰੀ ਨੂੰ ਲੈ ਕੇ ਚੱਲੇ ਆ ਬਈ ਘੁਮਾਉਣ। ਲਿੱਬੜ ਕਿੰਨੀ ਗਈ ਹੈ ਨਾ, ਲੈ ਚੱਲ। ਉੱਪਰੋਂ ਮੋਟੀ ਜੀ ਲੱਗਦੀ ਐ। ਆਪਾਂ ਪਹੁੰਚ ਗਏ ਕੋਠੇ ਤੇ, ਵਿਚਾਰਲੀ ਕੰਧ ਕਰ ਲਈ ਸ਼ੁਰੂ, ਕਬੂਤਰ ਕਰਤੇ ਬੰਦ, ਪਤੰਗ ਵੀ ਲੱਗ ਗਏ ਉੜਨ ਲੈ। ਚਲੋ ਬਈ, ਭਾਊ ਨੂੰ ਭੇਜਿਆ ਅਚਾਰ ਲੈਣ ਮੈਸਾਂ ਨੂੰ, ਤੇ ਆਪਾਂ ਕਰਾਈਏ ਕੰਮ, ਠੀਕ ਆ। ਆਈ ਤਾਂ ਦਿਖਾਈ ਭਾਊ।
ਚੁੱਭੇ ਸੁੱਟਦੀ ਚੁੱਭੇ ਚ।
ਨਾ ਕਿਵੇਂ ਗੋਲ ਹੋ ਜੂ ਵੀਰੇ ਇਹ?
ਇਹਨੂੰ ਰੇਤੇ ਦੇ ਵਿੱਚ ਗਲਾਸ ਚ ਪਾ ਕੇ ਪਾਣੀ ਪਾ ਦੋ, ਵਿੱਚ ਰੇਤਾ ਸੁੱਟ ਦੋ, ਹੌਲੀ ਹੌਲੀ ਆਪਣੇ ਆਪੇ ਬਣੀ ਜਾਂਦਾ ਹੁੰਦਾ ਜੀ ਇਹ।
ਹਾਂ ਹਾਂ, ਇਹ ਵੀ ਬੜਾ ਹੋ ਜੂਗਾ ਇਹ।
ਬੜਾ ਹੀ ਹੋ ਜਾਂਦਾ ਆਪੇ ਇਹ।
ਆਹ
ਹਾਂ, ਇਹਦੀ ਪਹਿਲਾਂ ਫੋਟੋ ਖਿੱਚ ਲਓ ਛੋਟੇ ਜਿਹੇ ਦੀ।
ਆ ਲੈ ਵੀਡੀਓ ਬਣਾ ਲਈ ਮੈਂ।
ਹਾਂ, ਬਸ ਚੁੱਭੇ ਦੇ ਵਿੱਚ ਸੁੱਟ ਦਿਓ ਇਹਨੂੰ।
ਅੱਛਾ,
ਹਾਂ, ਇਹੋ ਜਿਹੀ ਜਗ੍ਹਾ ਦੇ ਵਿੱਚ ਸਿੱਟਿਓ, ਖੂੰਜੇ 'ਚ ਰੇਤਾ ਇਕੱਠਾ ਹੋ ਜਾਂਦਾ ਜਿੱਥੇ,
ਨਾ ਇਹਨੂੰ ਕੱਪ 'ਚ ਸਿੱਟ ਦਾਂਗੇ।
ਤੇ ਕੱਪ 'ਚ ਸੁੱਟ ਦਿਓ।
ਲਓ ਵੀ ਅੱਜ ਦੇਖਦੇ ਆ ਤਜਰਬਾ ਕਰਕੇ, ਠੀਕ ਆ ਵੀ।
ਪਰ ਇਹ ਸਾਲਾ ਪਾਣੀ ਤਾਜ਼ੇ ਪਾਣੀ 'ਚ ਹੁੰਦਾ ਯਾਰ, ਬਾਸੀ ਪਾਣੀ 'ਚ ਨਹੀਂ ਹੁੰਦਾ। ਜਿਵੇਂ
ਨਾ ਨਾ ਤਾਜ਼ਾ ਪਾਣੀ ਸਮਰਸੀਬਲ ਵਾਲਾ ਭਰ ਲਾਂਗੇ। ਹੈਂ,
ਪਾਣੀ। ਹਾਂ, ਉਹੀ ਗੱਲ ਆ ਜੀ।
ਟਾਕੀ ਵੀ ਚੱਕ ਲਿਆਂਦੀ ਬਾਈ, ਖੜੀ ਕਰਾਂਗੇ ਹੁਣ ਇੱਕ ਟਾਕੀ, ਇੱਕ ਕੱਲ੍ਹ ਨੂੰ ਖੜੀ ਕਰਾਂਗੇ। ਭਾਊ ਤੈਨੂੰ ਡੰਡਾ ਵੀ ਲਿਆ ਕੇ ਦੇਣਾ ਇੱਕ ਖੁੰਗੜੀਆਂ ਵਾਲਾ ਖਾਜ ਕਰਨੇ ਨੂੰ।
ਹਾਂਜੀ। ਹਾਂ, ਸਾਡੇ ਕੋਲ ਕਰਦਾ ਵੀ ਹਾਲਤ ਬਾਹਰ ਖੜੀ ਆ।
ਸਾਲਾ ਖਾਜ ਕਦੇ ਲੱਤਾਂ ਦੇ ਖਾਜ, ਕਦੇ ਸਾਲੇ ਦੇ ਚਿਤੜਾਂ ਦੇ ਖਾਜ। ਸਾਲੇ ਨੇ ਲੋਅਰ ਦਾ ਰੰਗ ਵੀ ਤਾਰਿਆ ਪਿਆ ਚਿਤੜਾਂ ਪਰੋਂ। ਹਟ ਜਾ ਤੂੰ, ਹਟ ਜਾ ਭਾਊ।
ਗੱਲ ਕਰੂ ਮੈਂ ਤਾਂ ਚੱਕ ਲਾਵਾਂ।
ਇੱਥੇ ਠੀਕ ਆਊ ਵੀਰੇ?
ਹਾਂ ਜੀ।
ਆਜੂ ਓਕੇ
ਹਾਂ ਹਾਂ, ਕਰ ਦੇਣੀ ਆ, ਕਰ ਦੇਣੀ ਅੰਦਰ ਜੀ।
ਹੈ।
ਮੈਂ ਕਰ ਦੇਣੀ ਅੰਦਰ
ਉਹ ਵੀ ਟਾਕੀ ਕਰਨ ਲੱਗਿਆ ਫਿੱਟ।
ਫੜ ਕੇ।
ਇੰਨਾ ਹੋ ਗਿਆ ਵੀ ਕੰਮ। ਅੱਜ ਹੈਗਾ ਤੀਜਾ ਦਿਨ, ਦੇਖ ਲਓ ਓਕੇ ਰਿਪੋਰਟਾਂ।
ਤਾਂ ਇਹ ਕੰਮ ਹੋਇਆ ਜੀ ਇਹਦਾ। ਲੋਟ ਤਾਂ ਇਹਦੀ ਇੱਕ ਪਾਸੇ ਖੜ ਕੇ ਸਿੱਧੀ ਹੁੰਦੀ ਆ।
ਬਾਕੀ ਚਲੋ ਹੁਣ ਆਪਾਂ ਚੱਲਦੇ ਆਂ, ਨਿਬੇੜੀਏ ਹੋਰ ਕੰਮ।
ਆਹ ਲਾਈ ਤੀਰ ਇਹ ਇੱਕ ਪਾਸੇ ਖੜ ਕੇ ਕਰੀ।
ਆਪਾਂ ਆ ਗਏ ਬਈ ਥੱਲੇ, ਤੇ ਹੁਣ ਕਬੂਤਰਾਂ ਨੂੰ ਦਾਣਾ ਪਾਣੀ ਪਾ ਲਈਏ, ਅੱਧਾ ਘੰਟਾ ਚੁੱਕ ਲੈਣਗੇ, ਫੇਰ ਕਰੀਏ ਬੰਦ, ਕਿਉਂਕਿ ਠੰਡ ਬਹੁਤ ਹੈ। ਅੱਜ ਦੇਖ ਲਓ ਸੂਰਜ ਅੱਜ ਤਾਂ ਨਿਕਲਿਆ ਹੀ ਨਹੀਂ ਹੈਗਾ। ਤੇ ਚਲੋ ਮੈਂ ਖੋਲਾਂ ਪਹਿਲਾਂ। ਦਾਣਾ ਪਾਣੀ ਡਨ ਹੈ ਬਾਈ, ਤੇ ਆਪਾਂ ਇਹਨਾਂ ਨੂੰ ਖੋਲ ਦਈਏ, ਚੁੱਕ ਲੈਣਗੇ ਅੱਧਾ ਕੁ ਘੰਟਾ। ਆ ਜਾਓ ਬਾਈ, ਮੈਂ ਡੱਬੇ ਨੂੰ ਸਾਲੇ ਨੂੰ ਲੱਭੀ ਜਾਂਦਾ, ਡੱਬਾ ਉਹ ਬੈਠਾ। ਚਲੋ ਬਾਈ ਕਰੀਏ ਬੰਦ, ਗਿਣ ਕੇ ਅੱਧਾ ਘੰਟਾ ਖੋਲਣੇ ਆ। ਡੈਰੀ ਦੁੱਧ ਦੱਧ ਪਾ ਕੇ ਫੇਰ ਇਹਨੂੰ ਕਰਦੇ ਆ ਬੰਦ ਆਪਾਂ। ਚਲੋ ਲਾਗੇ ਚੁਗਣ, ਚੁੱਕ ਚੱਕ ਕੇ ਵਧੀਆ ਅੰਦਰ ਚਲੇ ਜਾਣਗੇ।
ਹੁਣ ਪਹੁੰਚ ਗਏ ਜੀ ਆਪਾਂ ਗਰਾਊਂਡ। ਅੱਜ ਦੁਪਹਿਰੇ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਮਿਸਤਰੀ ਨਾਲ ਆਪੇ ਕੰਮ ਕਰਨਾ ਪਿਆ ਅੱਜ। ਮੈਂ ਦੇਖਣਾ ਆ ਉਹ ਹੱਟ ਦਾ ਕੀ ਕਰਿਆ ਅੱਜ। ਹੈਂ, ਕਰ ਗਏ, ਕਰ ਗਏ, ਗਟਕਾ ਗੁਟਕਾ ਪੈ ਗਿਆ ਐਨ ਓਕੇ ਆ ਰਿਪੋਰਟਾਂ। ਟੈਂਕੀ ਲੈਣ ਆਵਾਂਗੇ ਥੋੜਾ ਜਿਹਾ ਰੁਕ ਕੇ, ਸੁੱਖੇ ਨੂੰ ਕਰਦਾ ਫੋਨ। ਤੇ ਬਾਕੀ ਉਹ ਟਰੈਕ ਬਣ ਗਿਆ, ਦੇਖ ਲਓ ਸਾਰਾ ਸਿਰੇ ਤੱਕ। ਚਲੋ ਚੱਲਦੇ ਆਂ ਘਰ ਨੂੰ। ਹਾਂਜੀ, ਹਲੇ ਦੁੱਧ ਪਾਉਣ ਜਾਣਾ ਆਪਾਂ ਨੇ। ਅੱਜ ਲੇਟ ਹੈ ਕੰਮ ਕਿਉਂਕਿ ਭਾਊ ਹੈ ਸਵੇਰੇ ਯਾਦ ਕਰਾ ਦੀ ਫਿਰ। ਕਬੂਤਰਾਂ ਨੇ ਦਾਣਾ ਪਾਣੀ ਚੁਗ ਲਿਆ। ਚਲੋ ਵੀ ਚਲੋ। ਇਹਦਾ ਬੱਚਾ ਦਾ ਨੀਲਾ ਇਹਦਾ, ਉਹ ਦੇਖੋ ਗੋਲੀ ਦਾ, ਉਹ ਜਾ ਰਹੀ ਹੈ। ਹੁਣ ਕੱਢ ਦੇ, ਕੱਢ ਦੇ ਨੀਲਾ, ਕੱਢ ਦੇ। ਚਲੋ ਚਲੋ ਚਲੋ, ਚੱਲ ਬਈ ਗਾਨੀ ਵਾਲੀਏ। ਇਹ ਬਹੁਤ ਬਈ ਕਬੂਤਰੀ ਚੁਸਤ ਹੈ, ਮਾੜੇ ਕੁੰਡਾ ਖੁੱਲੇ ਤੇ ਬਾਹਰ ਜਦੇ ਦੇਖਿਓ ਇਹ ਆ। ਚੱਲ ਲਾ ਦਈਏ ਗੇਟ। ਇੱਧਰ ਆਪਣਾ ਕੰਮ ਫਾਈਨਲ ਹੈ, ਠੀਕ ਹੈ। ਤੇ ਰਹਿ ਗਿਆ ਡੈਰੀ ਵਾਲਾ ਤੇ ਭਾਊ ਦਾ, ਤੁਹਾਨੂੰ ਪਤਾ ਹੀ ਹੈ। ਸੱਚਾ ਲਾਇਆ ਹੀ ਨਹੀਂ ਯਾਰ, ਇਹਨੂੰ ਪਤਾ ਨਹੀਂ ਡੋਲੀ ਨੂੰ ਕੀ ਹੋ ਗਿਆ ਸਾਲਾ। ਚੱਲ ਓਕੇ, ਬਾਕੀ ਆਪਣਾ ਕੰਮ ਓਕੇ ਹੈ। ਤੇ ਹੁਣ ਆਪਾਂ ਲਾ ਦਈਏ ਜਿੰਦਾ। ਮੇਨ ਕੰਮ ਰਹਿੰਦਾ ਭਾਊ ਵਾਲਾ, ਤੁਹਾਨੂੰ ਦੱਸਿਆ, ਠੀਕ ਨਹੀਂ? ਭਾਊ ਫਿਰ ਤੁਹਾਨੂੰ ਪਤਾ ਥੱਕ ਜਾਂਦਾ ਵਿਚਾਰਾ। ਹੁਣ ਲਾ ਦਈਏ ਜਿੰਦਾ, ਉਹਦੇ ਬਾਅਦ ਮਿਲਦੇ ਆ, ਠੀਕ ਹੈ। ਚੱਲੇ ਬਾਈ ਆਪਾਂ ਡਿਊਟੀ ਤੇ। ਆ ਸਵੇਰ ਦੇ ਬਾਲੇ ਇਕੱਠੇ ਕਰਦੇ ਫਿਰੀ ਗਏ ਭਾਊ, ਬਾਲਾ ਕੋਈ ਵੀ ਆਇਆ ਨਹੀਂ ਸਹੀ। ਬਾਲੇ ਆ ਵੀ ਗਲਤ ਨੇ, ਛੋਟੇ ਨੇ। ਹਾਂ, ਚੱਲ ਕੋਈ ਨਹੀਂ, ਕੱਲ ਨੂੰ ਕਰਦੇ ਆ ਬਾਲਿਆਂ ਦਾ ਹਨਾ ਹੀਲਾ। ਤੇ ਚੱਲਦੇ ਆ ਹੁਣ ਆਪਾਂ ਹੌਲੀ ਹੌਲੀ ਹੌਲੀ। ਚਲੋ ਜੀ, ਚੱਲਦੇ ਆ ਪਹਿਲਾਂ ਡੈਰੀ, ਫਿਰ ਭਾਊ ਵਾਲੀ ਡੈਰੀ। ਤਬੇਲੇ ਬਣਾ ਲਾਂਗੇ ਕੱਟੀਆਂ ਨੂੰ, ਭਾਊ ਕਹਿੰਦਾ ਤਬੇਲੇ ਬਣਾ ਦਿਓ। ਤੇ ਆਪਾਂ ਜਾ ਰਹੇ ਆ ਬਾਈ ਹੁਣ ਭਾਊ ਦੀ ਦਵਾਈ ਲੈਣ, ਠੀਕ ਹੈ। ਦਵਾਈ ਤੁਹਾਨੂੰ ਪਤਾ ਹੀ ਹੈ, ਮੈਂ ਇਹਨੂੰ ਬਹੁਤ ਰੋਕਦਾ ਹੈ ਵੀ ਆਹ ਦਿਨਾਂ 'ਚ ਨਾ ਪੀ ਤੂੰ, ਹਨਾ, ਸਵਾ ਦੇ ਦਿਨ ਆ, ਪਰ ਇਹ ਹਟਦਾ ਨਹੀਂ ਹੈਗਾ। ਤੇ ਕਹਿੰਦਾ ਵੀ ਮੈਂ ਕੰਮ ਕਰਨਾ ਪੈਂਦਾ, ਹੱਡ ਦੁਖਦੇ ਨੇ, ਠੰਡ ਹੈ। ਚਲੋ ਜਾ ਰਹੇ ਹਾਂ ਹੁਣ ਅਸੀਂ। ਕੇਨੀਆ ਵਾਲੇ ਸਾਡੇ ਮੂਹਰੇ ਨੇ, ਜ਼ਿੰਮੇਵਾਰੀਆਂ ਭਾਰੀਆਂ ਨੇ, ਪਰ ਭਾਊ ਕਹਿੰਦਾ ਮੈਂ ਤਾਂ ਸਵਾਦ ਲੈਣਾ ਹੈ। ਭੱਜਿਆ ਜਾਂਦਾ ਭਾਊ, ਉਹ ਦੇਖ ਲਓ, ਠੇਕੇ ਨੂੰ ਤਾਂ ਦੱਬੀਓ ਜਾਂਦਾ ਕੰਮ। ਚਲੋ ਆਉਣ ਦੋ ਉਹਨੂੰ। ਹੁਣ ਆ ਗਏ ਬਾਈ ਆਪਾਂ ਮੋਟਰ ਤੇ, ਸਿੱਧਾ ਮੋਟਰ ਤੇ ਅਚਾਰ ਚੱਕਣ।
ਅੱਜ ਲੇਟ ਹੋ ਗਿਆ ਬਹੁਤ ਕੰਮ, ਤੁਹਾਨੂੰ ਪਤਾ ਹੈ ਮਿਸਤਰੀ ਕਰਕੇ ਅਲਝਿਆ ਹੈ ਕੰਮ ਬਹੁਤ। ਉੱਧਰ ਵੀ ਭਾਊ ਦਾ ਫਿਰ ਕੰਮ ਹੁੰਦਾ। ਪੰਡਾਂ ਪਾ ਲੀਆਂ, ਚੱਕਦੇ ਆ। ਧੁੰਦ ਦੇਖ ਲਓ ਅੱਜ ਲੈ, ਹਨਾ, ਗੁਰਦੁਆਰਾ ਸਾਹਿਬ ਦਿਖ ਨਹੀਂ ਰਿਹਾ। ਚਲੋ ਚਕਾਈਏ ਅਚਾਰ, ਫੇਰ ਚੱਲਦੇ ਆ ਘਰ ਨੂੰ। ਆ ਗਏ ਬਾਈ। ਯਾਰ ਗਲਤੀ ਹੋ ਗਈ ਤੀ, ਕਾਕਟੇਲ ਵਿਚਾਰਾ ਬਾਹਰੇ ਰਹਿ ਗਿਆ ਤਾਂ ਦੇਖੋ ਕਿਵੇਂ ਸੁੰਗੜਿਆ ਬੈਠਾ। ਕਰਦਾ ਇਹਨੂੰ ਅੰਦਰ ਪਹਿਲਾਂ। ਅਚਾਰ ਆ ਗਿਆ ਘਰੇ, ਤੋਤੇ ਨੂੰ ਹੀ ਕਰਦੇ ਆ ਅੰਦਰ। ਯਾਰ ਇੱਕ ਤਾਂ ਚਾਬੀਆਂ ਬਹੁਤ ਨੇ। ਚਲੋ ਬਾਈ, ਮੈਂ ਪਹਿਲਾਂ ਕਰੇ ਦਵਾਂ ਨੂੰ ਅੰਦਰ। ਆਪਣੇ ਹੋ ਗਏ ਬਈ ਸਾਰੇ ਕੰਮਕਾਰ ਖਤਮ, ਹੁਣ ਪਈਏ ਬਾਈ, ਅੱਜ ਤਾਂ ਬੱਸ ਹੋ ਗਈ ਸਾਡੀ। ਹੁਣ ਪੈਨੇ ਆਪਾਂ ਜਾ ਕੇ ਤੇ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ ਵਿਊਆਂ ਦਾ ਚੱਕਰ ਹੈ ਨਾ। ਚਲੋ ਕੋਈ ਨਹੀਂ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।